ਪਾਇਲਟ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਹੈ ਕਿ ਭੰਗ ਦੀ ਖੇਤੀ ਕਿੰਨਾ ਖੇਤਰਾਂ 'ਚ, ਔਰ ਇਹਨੂੰ ਮੈਡੀਸਿਨਸ ਦੇ ਨਜ਼ਰੀਏ ਤੋਂ ਜਾਂ ਹੋਰ ਕੋਣਾਂ ਤੋਂ ਇਹ ਉੱਥੋਂ ਦੇ ਕਿਸਾਨਾਂ ਲਈ ਵੀ ਲਾਹੇਵੰਦ, ਸਰਕਾਰ ਨੂੰ ਇਹਦਾ ਕੀ, ਔਰ ਪੰਜਾਬ ਇਸ ਤਰ੍ਹਾਂ ਦੇ ਫੈਸਲੇ ਲੈਣ ਤੋਂ ਝਿਜਕਦਾ ਕਿਉਂ ਆ? ਪੰਜਾਬ ਦੇ ਵਿੱਚ ਇਹਨਾਂ ਮਾਮਲਿਆਂ ਤੇ ਗੱਲ ਕਿਉਂ ਨਹੀਂ ਹੁੰਦੀ? ਸੋ ਮੈਂ ਇੱਕ ਵਾਰੀ ਤੁਹਾਨੂੰ ਇਹਨੂੰ ਗੱਲ ਤੋਰਨ ਨੂੰ ਕਹੂੰਗਾ ਕਿ ਕੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਇੱਕ ਬਦਲ ਹੋ ਸਕਦੀ ਹੈ?
ਰੰਧਾਵਾ ਸਾਹਿਬ, ਦੇਖੋ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ ਔਰ ਕਿਸ ਰੂਪ 'ਚ ਹੋਣੀ ਚਾਹੀਦੀ ਹੈ, ਸਿਲੈਕਟਡ ਏਰੀਆਜ਼ 'ਚ ਹੋਣੀ ਚਾਹੀਦੀ ਹੈ, ਮਨਜ਼ੂਰੀ ਦਿੱਤੀ ਜਾਏ ਕਿ ਨਾ ਦਿੱਤੀ ਜਾਏ, ਇਸ ਨੂੰ ਲੈ ਕੇ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਹੈ। ਮੈਂ ਦੋ ਸੈਮੀਨਾਰ ਤਾਂ ਮੈਂ ਖੁਦ ਹੀ ਅਟੈਂਡ ਕੀਤੇ ਨੇ, ਜਿਹੜੇ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਤੇ ਡਾਕਟਰ ਸਰਦਾਰਾ ਸਿੰਘ ਜੌਹਲ ਹੋਰਾਂ ਨੇ ਇੱਥੇ ਕਰਵਾਏ ਸੀਗੇ। ਉਹਦੇ 'ਚੋਂ ਖੁਦ ਉਹ ਪਾਰਟਿਸਿਪੇਟ ਵੀ ਕਰ ਰਹੇ ਸੀ, ਡਾਕਟਰ ਗਾਂਧੀ ਨੇ ਕਰਵਾਇਆ ਸੀ ਤੇ ਡਾਕਟਰ ਜੌਹਲ ਉਹਦੇ ਵਿੱਚ ਆਏ ਸੀ, ਤੇ ਉਹ ਦੋਨੋਂ ਅਟੈਂਡ ਕਰਨ ਦੇ ਮੈਨੂੰ ਮੌਕੇ ਵੀ ਮਿਲੇ ਹੈਗੇ ਆ, ਮੈਂ ਉੱਥੇ ਗਿਆ ਵੀ ਸੀਗਾ। ਉੱਥੇ ਵੀ ਇਹ ਚਰਚਾ ਸੀ ਵੀ ਕੀ ਅਫੀਮ ਦੀ ਖੇਤੀ ਨੂੰ ਦਿੱਤੀ ਜਾਣੀ ਚਾਹੀਦੀ ਹੈ ਮਨਜ਼ੂਰੀ ਕਿ ਨਹੀਂ। ਤਾਂ ਇਹਦੇ ਵਿੱਚ ਦੋ ਚੀਜ਼ਾਂ ਉੱਭਰ ਕੇ ਸਾਹਮਣੇ ਆਈਆਂ ਸੀ। ਇੱਕ ਤਾਂ ਇਹੀ ਵੀ ਡਾਈਵਰਸਿਫਿਕੇਸ਼ਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਰ ਹੋ ਸਕਦੀਆਂ ਨੇ ਫਸਲਾਂ ਦੇ ਵਿੱਚ, ਉਹਦਾ ਇੱਕ ਕੀ ਬਦਲ ਹੈ। ਪਰ ਉਹ ਮੈਨੂੰ ਕੋਈ ਬਹੁਤਾ ਨਹੀਂ ਲੱਗਦਾ, ਕਿਉਂਕਿ ਉਹ ਇਹਦੇ ਜੇ ਅਸੀਂ ਮਤਲਬ ਇਹਦੀ ਖੇਤੀ ਦੀ ਇਜਾਜ਼ਤ ਵੀ ਦਿੰਦੇ ਹਾਂ ਤਾਂ ਬਹੁਤ ਹੀ ਸਿਲੈਕਟਡ ਏਰੀਆ ਔਰ ਬਹੁਤ ਹੀ ਛੋਟੀ ਸਤਰ ਤੇ ਹੀ ਇਹ ਕਰਵਾਈ ਜਾ ਸਕਦੀ ਹੈ, ਕਿਉਂਕਿ ਕੰਟਰੋਲਡ ਵੇ ਨਾਲ ਕਰਵਾਈ ਜਾਣੀ ਪਏਗੀ। ਇਸ ਕਰਕੇ ਕੋਈ ਮੈਂ ਇਹ ਨਹੀਂ ਕਹੂੰਗਾ ਕਿ ਇਹ ਡਾਈਵਰਸਿਫਿਕੇਸ਼ਨ ਦਾ ਕੋਈ ਬਹੁਤ ਵੱਡਾ ਮਤਲਬ ਇੱਕ ਤੁਹਾਨੂੰ ਇੱਕ ਇਹੋ ਜਿਹੀ ਫਸਲ ਮਿਲ ਗਈ ਹੈ ਜਿਹੜੀ ਡਾਈਵਰਸਿਫਿਕੇਸ਼ਨ ਕਰ ਦੇਗੀ ਤੇ ਕਿਸਾਨਾਂ ਨੂੰ ਮਾਲਾ ਮਾਲ ਕਰ ਦੇਗੀ। ਇਹ ਬਹੁਤ ਹੀ ਮਤਲਬ ਹਾਈਪੋਥੈਟੀਕਲ ਗੱਲ ਹੈ, ਉਹ ਉਹਨਾਂ ਨਾਲ ਅਮੀਰ ਹੋ ਜਾਣਗੇ, ਇਹ ਨਹੀਂ। ਸਵਾਲ ਇਹ ਹੈ ਕਿ ਕੀ ਇਹਦੀ ਜ਼ਰੂਰਤ ਹੈ ਕਿ ਨਹੀਂ ਹੈ। ਮੈਂ ਉਸ ਗੱਲ ਤੇ ਜਾਣਾ ਚਾਹੁੰਦਾ, ਉਹ ਮੈਨੂੰ ਜ਼ਿਆਦਾ ਵਾਜਿਬ ਲੱਗੀ ਜਦੋਂ ਡਾਕਟਰ ਸਰਦਾਰਾ ਸਿੰਘ ਜੌਹਲ ਹੋਰਾਂ ਨੇ ਕਿਹਾ ਕਿ ਜਾਂ ਡਾਕਟਰ ਗਾਂਧੀ ਹੋਰਾਂ ਨੇ ਇਹ ਗੱਲ ਕੀਤੀ ਕਿ ਇਸ ਟਾਈਮ ਪੰਜਾਬ ਨੂੰ ਜ਼ਰੂਰਤ ਹੈ ਇਸ ਗੱਲ ਦੀ। ਦੇਖੋ, ਮੱਧ ਪ੍ਰਦੇਸ਼ ਆਲਰੇਡੀ ਕਰ ਰਿਹਾ, ਰਾਜਸਥਾਨ ਨੇ, ਚਲੋ ਤੁਸੀਂ ਕਹਿ ਰਹੇ ਹੋ ਕਿ ਥੋੜਾ ਦਿਨ ਬੰਦ ਕਰਤੀ, ਮੱਧ ਪ੍ਰਦੇਸ਼ ਆਲਰੇਡੀ ਕਰ ਰਿਹਾ ਇਹ ਗੱਲ। ਤਾਂ ਜੇਕਰ ਦੇਸ਼ ਦਾ ਕਾਨੂੰਨ ਇਹਦੇ ਵਿੱਚ ਆੜੇ ਆਉਂਦਾ ਤਾਂ ਉਹ ਤਾਂ ਸਾਰੇ ਲਈ ਇੱਕੋ ਹੀ ਹੋਣਾ ਚਾਹੀਦਾ। ਫਿਰ ਇਹ ਤਾਂ ਹੋ ਨਹੀਂ ਸਕਦਾ ਕਿ ਮੱਧ ਪ੍ਰਦੇਸ਼ ਲਈ ਹੋਰ ਹੋਵੇ, ਰਾਜਸਥਾਨ ਲਈ ਹੋਰ ਹੋਵੇ, ਜੰਮੂ ਕਸ਼ਮੀਰ ਲਈ ਹੋਰ ਹੋਵੇ। ਇਸੇ ਤਰ੍ਹਾਂ ਹੀ ਸੇਮ ਭੰਗ ਦਾ, ਜਿਸ ਜਿਹੜੀ ਇਹਨਾਂ ਨੇ ਹਿਮਾਚਲ ਪ੍ਰਦੇਸ਼ ਨੇ ਜੋ ਇਹ ਇੱਕ ਫੈਸਲਾ ਲਿਆ ਜਾਂ ਮਤਲਬ ਅੱਗੇ ਕਰਨ ਜਾ ਰਹੇ ਨੇ, ਉੱਥੇ ਵੀ ਇਹ ਦਿੱਕਤਾਂ ਹੈਗੀਆਂ ਨੇ, ਕਿਉਂਕਿ ਉੱਥੇ ਵੀ ਆਪੋਜੀਸ਼ਨ, ਗਵਰਨਰ, ਇਹ ਸਭ ਉਹਦੇ ਨਾਲ ਉਲਟ ਨੇ ਕਿ ਇਹ ਕਿਸ ਤਰ੍ਹਾਂ ਦਾ ਤੁਸੀਂ ਚਰਚਾ ਦੇ ਵਿੱਚ ਪੈ ਗਏ ਕਿ ਭੰਗ ਦੀ ਖੇਤੀ ਇੱਥੇ ਕਰਵਾਈ ਜਾਏ। ਸਵਾਲ ਇਹ ਹੈ ਕਿ ਆਲਰੇਡੀ ਜਦੋਂ ਉੱਤਰਾਖੰਡ ਦੇ ਵਿੱਚ ਚੱਲ ਰਹੀ ਹੈ, ਜੰਮੂ ਕਸ਼ਮੀਰ ਦੇ ਵਿੱਚ ਚੱਲ ਰਹੀ ਹੈ, ਉੱਥੇ ਤਾਂ ਮੱਧ ਪ੍ਰਦੇਸ਼ 'ਚ ਚੱਲ ਰਹੀ ਹੈ, ਉੱਥੇ ਤਾਂ ਇਸ ਚੀਜ਼ ਨੂੰ ਮਾਨਤਾ ਦਿੱਤੀ ਹੋਈ ਹੈ, ਤਾਂ ਜੇ ਹਿਮਾਚਲ ਕਰ ਲੂਗਾ ਤਾਂ ਫਿਰ ਉੱਥੇ ਮਾਨਤਾ ਕਿਉਂ ਨਹੀਂ, ਉੱਥੇ ਖਤਰੇ ਕੀ ਨੇ? ਇਹ ਇੱਕ ਸਵਾਲ ਖੜੇ ਹੋ ਜਾਂਦੇ ਆ, ਬਾਰ-ਬਾਰ ਆਉਂਦੇ ਆ ਇਹ ਸਵਾਲ। ਦੇਖੋ, ਇਹ ਸਾਰੇ ਦੇ ਸਾਰੇ ਜਿੰਨੇ ਨਸ਼ੇ ਨੇ, ਅਸੀਂ ਇਹਨੂੰ ਨਸ਼ੇ ਕਹਿੰਦੇ ਆ, ਅਦਰਵਾਈਜ਼ ਇਹ ਜਿਹੜੀ ਓਪੀਅਮ ਹੈਗੀ ਹੈ, ਮਤਲਬ ਅਫੀਮ, ਉਹ ਕਿਸੇ ਵੀ ਡਰੱਗ ਦੀ ਮਦਰ ਹੈ। ਮਤਲਬ ਸਭ ਸਾਰੀ ਮੈਕਸਿਮਮ ਡਰੱਗਸ ਜਿਹੜੀਆਂ ਹੈਗੀਆਂ ਨੇ ਉਹ ਅਫੀਮ ਤੋਂ ਬਣਦੀਆਂ ਨੇ। ਅਫੀਮ ਨੂੰ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਕੀ ਮਿਕਸਿੰਗ ਕਰਦੇ ਆ, ਉਸ ਤੋਂ ਤਿਆਰ ਹੁੰਦੀ ਹੈ। ਮਤਲਬ ਮੇਨ ਉਹ ਹਰ ਇੱਕ ਚ ਥੋੜੀ ਬਹੁਤ ਤਾਂ ਪੈਂਦੀ ਹੋਈ ਪੈਂਦੀ ਹੈ।
ਹੁਣ ਉਹ ਲੋ ਜੇ ਦਵਾਈਆਂ ਦੇ ਤੌਰ ਤੇ ਸਾਨੂੰ ਜ਼ਰੂਰਤ ਹੈ ਤਾਂ ਫਿਰ ਕੱਲਾ ਇੱਕ ਮੱਧ ਪ੍ਰਦੇਸ਼ ਜਾਂ ਕਿਸੇ ਹੋਰ ਨੂੰ ਕਿਉਂ, ਫਿਰ ਪੰਜਾਬ ਉਸ 'ਚ ਕਿਉਂ ਨਹੀਂ ਮਤਲਬ ਪਾਰਟੀਸਪੇਟ ਕਰ ਸਕਦਾ? ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਮੈਡੀਕਲ ਦੀਆਂ ਫਰਮਸ ਹੈਗੀਆਂ ਨੇ। ਅਸੀਂ ਬਟਾਲੇ ਦੀ ਸ਼ੂਗਰ ਮਿਲ ਤੋਂ ਤਾਂ ਇਹ ਜੀ ਸ਼ੂਗਰ ਪੈਦਾ ਕਰਕੇ ਇਹਨਾਂ ਦਵਾਈਆਂ ਕੰਪਨੀਆਂ ਨੂੰ ਭੇਜ ਸਕਦੇ ਹਾਂ ਜਿਹੜੀ ਦਵਾਈਆਂ ਦੇ ਵਿੱਚ ਹੀ ਪਾਰਟੀਕੂਲਰ ਪੈਂਦੀ ਹੈ, ਹੋਰ ਉਹ ਸ਼ੂਗਰ ਯੂਜ਼ ਹੀ ਨਹੀਂ ਕਿਤੇ ਹੁੰਦੀ। ਉਸ ਤਰ੍ਹਾਂ ਦੀ ਸ਼ੂਗਰ ਤਾਂ ਅਸੀਂ ਦੇ ਸਕਦੇ ਹਾਂ, ਤਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਚੀਜ਼ ਅਫੀਮ ਹੈ ਮੰਨ ਲਓ, ਉਹ ਕਿਉਂ ਨਹੀਂ ਦੇ ਸਕਦੇ ਫਿਰ? ਜਾਂ ਭੰਗ ਹੈ ਜਿਸ ਤੋਂ ਮੈਡੀਸਿਨਸ ਤਿਆਰ ਹੋਣੀਆਂ ਨੇ, ਫਿਰ ਉਹ ਅਸੀਂ ਕਿਉਂ ਨਹੀਂ ਦੇ ਸਕਦੇ? ਇਸ ਤਰ੍ਹਾਂ ਦੀ ਗੱਲਾਂ ਜ਼ਰੂਰ ਉੱਠਦੀਆਂ ਨੇ। ਦੂਸਰਾ ਗੱਲ ਇਹ ਕਿ ਇਹ ਠੀਕ ਹੈ, ਸਾਡੇ ਇੱਥੇ ਐਸ ਡਰੱਗ ਵੀ ਯੂਜ਼ ਕਰਦੇ ਆ, ਮਤਲਬ ਇੱਕ ਨਸ਼ੇ ਦੇ ਤੌਰ ਤੇ ਵੀ ਯੂਜ਼ ਕਰਦੇ ਰਹੇ ਆ, ਪੁਰਾਣਾ ਟਾਈਮ ਤੋਂ ਯੂਜ਼ ਕਰਦੇ ਆ ਅਫੀਮ। ਅਫੀਮ ਤੋਂ ਬਾਅਦ ਅਸੀਂ ਉਹਨਾਂ ਦੇ ਬਚੇ ਹੋਏ ਜਿਹੜੇ ਜਿਹੜਾ ਗਰੀਬ ਤਬਕਾ ਹੈ ਉਹ ਚੂਰਾ ਪੋਸਤ, ਚੂਰਾ ਪੋਸਤ ਤੋਂ ਬਾਅਦ ਫਿਰ ਜਿਹੜੇ ਹੋਰ ਇੱਧਰ ਨੂੰ ਅਸੀਂ ਚਲੇ ਗਏ ਜਿਹੜੀ ਸਿੰਥੈਟਿਕ ਡਰੱਗ ਹੈ। ਅੱਜ ਦੀ ਡੇਟ ਦੇ ਵਿੱਚ ਅਸੀਂ ਪਰਸੋਂ ਵੀ ਖਬਰ ਇੱਕ ਡਿਸਕਸ ਕਰ ਰਹੇ ਸੀ, ਮੈਂ ਕਿਹਾ ਸੀਗਾ ਕਿ ਅੰਮ੍ਰਿਤਸਰ ਦਾ ਇੱਕ ਗੁਮਟਾਲਾ ਪਿੰਡ ਦੀ ਗੱਲ ਹੋਈ ਹੈ, ਉੱਥੇ ਜਦੋਂ ਰਾਸ਼ਨ ਵੰਡ ਸਮਾਰੋਹ ਸੀ ਤੇ ਉਹਦੇ ਵਿੱਚ ਇਹ ਆਇਆ ਕਿ ਸਾਰੀਆਂ ਹੀ ਲੇਡੀਜ਼ ਨੇ, ਤਾਂ ਉੱਥੇ ਇੱਕ ਬੜਾ ਵੱਡਾ ਅੰਕੜਾ ਇਹ ਪੇਸ਼ ਕੀਤਾ ਗਿਆ ਕਿ ਡੇਢ ਸੌ ਲੇਡੀ ਜਿਹੜੀ ਹੈਗੀ ਹੈ ਉਹ ਵਿਧਵਾ ਹੋ ਗਈ ਹੈ ਤੇ ਜਿਨ੍ਹਾਂ ਚੋਂ ਸੌ ਇਹ ਜਿਹੇ ਨੇ ਜਿਨ੍ਹਾਂ ਦੇ ਪਤੀ ਮਤਲਬ ਉਹ ਸਿੰਥੈਟਿਕ ਡਰੱਗ ਕਰਕੇ ਚਲੇ ਗਏ ਆ। ਹੁਣ ਕੀ ਉੱਥੇ ਉਹਦੇ ਅਲਟਰਨੇਟ ਦੇ ਤੌਰ ਤੇ ਕੀ ਸਾਨੂੰ ਜਿਹੜੀ ਆਰਗੈਨਿਕ ਡਰੱਗ ਦੇ ਤੌਰ ਤੇ ਇਸ ਨੂੰ ਲੈ ਕੇ ਆਉਣਾ ਚਾਹੀਦਾ ਕਿ ਨਹੀਂ? ਇਹ ਵੱਡੇ ਸਵਾਲ ਹੈਗੇ ਨੇ। ਕਰਦੇ ਸਾਰੇ ਨੇ, ਐ ਨਹੀਂ ਹੈ ਕਿ ਕੋਈ ਕਰਦਾ ਨਹੀਂ ਹੈ, ਕੋਈ ਛੁਪ ਛੁਪਾ ਕੇ ਕਰਦਾ ਹੈ, ਕੋਈ ਸਰੇਆਮ ਕਰਦਾ ਹੈ, ਮਤਲਬ ਇਹ ਕਰਦੇ ਤਾਂ ਤੇ ਤਕਰੀਬਨ ਤਕਰੀਬਨ ਵੱਡੀ ਮਾਤਰਾ 'ਚ ਨੇ, ਸਾਰੇ ਤਾਂ ਨਹੀਂ ਮੈਂ ਕਹੂੰਗਾ, ਵੱਡੀ ਮਾਤਰਾ 'ਚ ਕਰਦੇ ਆ ਲੋਕ, ਪਰ ਅਸੀਂ ਉਹ ਸਾਰਾ ਮਤਲਬ ਛੁਪ ਛੁਪਾ ਕੇ ਕਰ ਰਹੇ ਹਾਂ ਇਸ ਟਾਈਮ। ਜੇਕਰ ਮਤਲਬ ਪਹਿਲਾਂ ਸੀਗਾ, ਡਾਕਟਰ ਜੌਹਲ ਨੇ ਉੱਥੇ ਇਹ ਗੱਲ ਕੀਤੀ ਕਿ ਉਹਨਾਂ ਦੇ ਟਾਈਮ 'ਚ ਮਤਲਬ ਇਹਨਾਂ ਦੇ ਠੇਕੇ ਹੁੰਦੇ ਸੀ ਔਰ ਰਾਸ਼ਨਿੰਗ ਦੇ ਰਾਸ਼ਨਿੰਗ ਇਹਦੀ ਕੀਤੀ ਹੋਈ ਸੀ ਬਹੁਤ ਲਿਮਟਿਡ ਜੇ, ਪਰ ਉਹ ਕਹਿੰਦੇ ਮੈਂ ਇਹ ਦੇਖਦਾ ਹੁੰਦਾ ਸੀ ਕਿ ਸਾਡੇ ਘਰਾਂ ਦੇ ਵਿੱਚ, ਕਿਉਂਕਿ ਅਸੀਂ ਉਹ ਵੱਡਾ ਕਾਰੋਬਾਰ ਸੀ ਸਾਡਾ ਇਹਦਾ ਅਫੀਮ ਦਾ, ਤੇ ਸਾਡੇ ਘਰ 'ਚ ਪੂਰਾ ਭਰਿਆ ਰਹਿੰਦਾ ਸੀ ਸਟੋਰ, ਪਰ ਪੂਰੇ ਪਿੰਡ 'ਚ ਜੇ ਤੁਸੀਂ ਦੇਖੋ ਤਾਂ ਕੋਈ ਇੱਕ ਜਾਂ ਦੋ ਜਾਂ ਚਾਰ ਬੰਦੇ ਹੁੰਦੇ ਸੀ ਜਿਹੜੇ ਅਫੀਮ ਖਾਂਦੇ ਸੀ। ਉਹਨਾਂ ਦੇ ਕਾਰਡ ਜੇ ਬਣੇ ਹੁੰਦੇ ਸੀ, ਰਾਸ਼ਨ ਕਾਰਡ ਟਾਈਪ ਜੇ, ਤੇ ਉਹਨਾਂ ਨੂੰ ਉਹ ਮਿਲ ਜਾਂਦੀ ਸੀ ਜਿੰਨੀ ਉਹਨਾਂ ਦੀ ਡੋਜ਼ ਉਹਨਾਂ ਨੂੰ ਦੇਣੀ ਹੈ, ਉਹਨਾਂ ਨੂੰ ਉਹ ਦੇ ਦਿੰਦੇ ਸੀ, ਉਹ ਖਾਂਦੇ ਰਹਿੰਦੇ ਸੀ ਆਪਣਾ। ਪਰ ਕਦੀ ਕੋਈ ਇਸ ਤਰ੍ਹਾਂ ਮਰਦੇ ਹੋਏ ਨਹੀਂ ਦੇਖੇ ਲੋਕਾਂ ਨੇ ਕਿ ਅਫੀਮ ਖਾ ਕੇ ਮਰ ਗਿਆ ਜਾਂ ਚੂਰਾ ਪੋਸਤ ਖਾ ਕੇ ਮਰ ਗਿਆ, ਇਸ ਤਰ੍ਹਾਂ ਦੀ ਚੀਜ਼ ਕਦੇ ਨਹੀਂ ਮਤਲਬ ਆਈ। ਮੈਨੂੰ ਇਹ ਲੱਗ ਵੀ ਰਿਹਾ ਹੈ ਕਿ ਆਪ ਗੱਲ ਕਰਦੇ ਜਿਵੇਂ ਹੁਣ ਹਿਮਾਚਲ ਚ ਹੋਇਆ ਕਿ ਭੰਗ ਦੀ ਖੇਤੀ ਨੂੰ ਕਰੋ ਤਾਂ ਵਿਰੋਧ ਹੋ ਗਿਆ, ਚਾਹੇ ਗਵਰਨਰ ਸਾਹਿਬ ਵੱਲੋਂ ਹੋਇਆ ਹੋਵੇ, ਚਾਹੇ ਆਪੋਜੀਸ਼ਨ ਪਾਰਟੀ ਵੱਲੋਂ, ਬੀਜੇਪੀ ਵੱਲੋਂ ਹੋਇਆ ਹੋਵੇ, ਉਹ ਵਿਰੋਧ ਹੋ ਗਿਆ, ਇਹ ਹੁੰਦਾ ਹੀ ਹੈ।
ਇਸ ਵਿਰੋਧ ਤੋਂ ਡਰ ਕੇ ਮਤਲਬ ਲੋਕ ਪਿੱਛੇ ਹਟ ਜਾਂਦੇ ਆ। ਸਰਕਾਰਾਂ ਕੋਈ ਜਿਹੜੇ ਤੁਸੀਂ ਫੈਸਲੇ ਲੈਣ ਦੀ ਗੱਲ ਕਰ ਰਹੇ ਹੋ ਨਾ, ਉਹ ਇਸੇ ਕਰਕੇ ਫੈਸਲੇ ਲੈ ਨਹੀਂ ਪਾਉਂਦੀਆਂ ਕਿਉਂਕਿ ਉਸ ਨੂੰ ਇਸ ਰੂਪ 'ਚ ਪੇਸ਼ ਕੀਤਾ ਜਾਂਦਾ ਹੈ ਕਿ ਜਿਵੇਂ ਅਸੀਂ ਪੂਰੀ ਸਟੇਟ ਨੂੰ ਡਰੱਗ ਵੱਲ ਲੈ ਕੇ ਚੱਲੇ ਹਾਂ, ਜਦਕਿ ਇਹ ਉਲਟੀ ਦਿਸ਼ਾ 'ਚ ਕੰਮ ਹੋ ਰਿਹਾ ਹੁੰਦਾ ਹੈ ਕਿ ਅਸੀਂ ਡਰੱਗ 'ਚੋਂ ਕੱਢਣ ਦੀ ਗੱਲ ਕਰ ਰਹੇ ਹਾਂ, ਡਰੱਗ ਦੇ ਵਿੱਚ ਜਾਣ ਦੀ ਗੱਲ ਨਹੀਂ ਕਰ ਰਹੇ, ਉਹਨਾਂ ਨੂੰ ਉਸ ਤੋਂ ਕੱਢਣ ਦੀ ਗੱਲ ਕਰ ਰਹੇ ਹਾਂ। ਤੇ ਤੁਸੀਂ ਦੇਖੋ ਵੀ ਜਿੰਨੇ ਵੀ ਨਸ਼ਾ ਉਨਮੂਲਨ ਕੇਂਦਰ ਨੇ, ਸਾਡੇ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਸਾਰਿਆਂ 'ਚ ਜਿਹੜੇ ਬੰਦੇ ਮਤਲਬ ਆਉਂਦੇ ਆ ਤਾਂ ਇਹ ਥੋੜਾ ਕਿ ਉਹਨਾਂ ਨੂੰ ਨਸ਼ਾ ਬੰਦ ਕਰ ਦਿੰਦੇ, ਉਹਨਾਂ ਦੀ ਡੋਜ਼ ਘਟਾਉਂਦੇ ਰਹਿੰਦੇ ਆ ਖੁਦ, ਯਾਨੀ ਉਹ ਡਾਕਟਰ ਖੁਦ ਉਹਨਾਂ ਨੂੰ ਨਸ਼ਾ ਦਿੰਦੇ ਆ। ਇਹਦਾ ਮਤਲਬ ਇਹ ਵੀ ਇੱਕ ਤਰੀਕਾ ਹੈਗਾ, ਜੇ ਕਿਸੇ ਵੱਡੇ ਨਸ਼ੇ ਤੋਂ ਤੁਹਾਨੂੰ ਕੱਢਣਾ ਹੈ ਬਾਹਰ ਤਾਂ ਤੁਹਾਨੂੰ ਹਲਕੀ ਹਲਕੀ ਡੋਜ਼ ਉਹਦੀ ਦੇ ਕੇ ਉਹਨੂੰ ਥੱਲੇ ਲੈ ਕੇ ਆਉਣਾ ਪਊਗਾ ਤੇ ਫਿਰ ਇੱਕ ਦਿਨ ਉਹਨੂੰ ਬਿਲਕੁਲ ਠੀਕ ਕਰੋ। ਉਹਦੇ ਮਨੋਵਿਗਿਆਨਿਕ ਤਰੀਕੇ ਵੀ ਹੋ ਸਕਦੇ ਆ, ਉਹਦੇ ਇਸ ਤਰ੍ਹਾਂ ਦੇ ਦਵਾਈਆਂ ਨਾਲ ਵੀ ਤਰੀਕੇ ਹੋ ਸਕਦੇ ਆ। ਸੋ ਇਸੇ ਇਸ ਸੰਦਰਭ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਵੱਡੀਆਂ ਸਿੰਥੈਟਿਕ ਡਰੱਗ ਦੇ ਮਾਫੀਏ ਨੇ, ਉਹ ਕਦੇ ਵੀ ਇਸ ਚੀਜ਼ ਨੂੰ ਹੋਣ ਨਹੀਂ ਦੇਣਗੇ, ਕਿਉਂਕਿ ਉਹਨਾਂ ਦਾ ਵੱਡਾ ਕਾਰੋਬਾਰ ਹਿੱਲ ਜਾਂਦਾ ਹੈ। ਜੇ ਅਸੀਂ ਇੱਕ ਵਾਰੀ ਜਦੋਂ ਮੈਨੂੰ ਯਾਦ ਹੈ ਜਗਦੀਸ਼ ਭੋਲਾ ਪਕੜਿਆ ਗਿਆ ਸੀ ਤਾਂ ਕਿਹਾ ਗਿਆ ਸੀ ਕਿ ਪੰਜ ਹਜ਼ਾਰ ਕਰੋੜ ਰੁਪਏ ਦਾ ਡਰੱਗ ਰੈਕੇਟ ਹੈ, ਉਹ ਸਾਰਾ ਇਹੀ ਸੀਗਾ। ਤੇ ਹੁਣ ਜੇ ਪੰਜ ਪੰਜ ਹਜ਼ਾਰ ਕਰੋੜ, ਇਹ ਤਾਂ ਬਹੁਤ ਪੁਰਾਣੀ ਗੱਲ ਹੋ ਗਈ, ਤਾਂ ਹੋ ਸਕਦਾ ਕਿ ਅੱਜ ਤਾਂ ਉਹ ਦਸ ਹਜ਼ਾਰ ਕਰੋੜ ਤੇ ਚਲਾ ਗਿਆ ਹੋਵੇ। ਤਾਂ ਐਡੇ ਵੱਡੇ ਕਾਰੋਬਾਰ ਜੇ ਇਹ ਚੱਲਣਗੇ ਤਾਂ ਨੈਚੁਰਲੀ ਅਭੀ ਇਹ ਬੰਦ ਵੀ ਹੋਣਗੇ, ਲੋਕ ਫਿਰ ਫਿਰ ਆਰਗੈਨਿਕ ਨਸ਼ੇ ਦੇ ਚਲੇ ਜਾਣਗੇ, ਜਿਹੜਾ ਉਹ ਸਸਤਾ ਵੀ ਹੈਗਾ ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਕੋਈ ਬਹੁਤਾ ਖਤਰਾ ਵੀ ਪੈਦਾ ਨਹੀਂ ਕਰੇਗਾ। ਲੰਬੇ ਸਮੇਂ ਤੱਕ ਲੋਕ ਜੀ ਸਕਦੇ, ਉਹ ਚ ਕੋਈ ਐਡਾ ਐਡੀ ਪ੍ਰੋਬਲਮ ਨਹੀਂ ਹੈਗੀ। ਇਹ ਮਤਲਬ ਮੈਨੂੰ ਮੇਰਾ ਇਹ ਵਿਚਾਰ ਨਹੀਂ ਹੈ, ਇਹ ਮੈਂ ਡਾਕਟਰ ਗਾਂਧੀ ਹੋਰਾਂ ਤੇ ਡਾਕਟਰ ਸਰਦਾਰਾ ਸਿੰਘ ਜੌਲ ਹੋਰਾਂ ਤੋਂ, ਜਿਨ੍ਹਾਂ ਦੇ ਐਕਸਪਰਟਸ ਜਿਹੜੇ ਉੱਥੇ ਬੋਲ ਰਹੇ ਸੀ, ਮੈਂ ਉਹਨਾਂ ਤੋਂ ਸੁਣਿਆ। ਹੁਣ ਇਹਦੀ ਕੀ ਮੈਡੀਕਲ ਟਰਮਸ ਨੇ, ਕਿੰਨਾ ਕੁਝ ਨੁਕਸਾਨ ਕਰਦਾ ਹੈ, ਨਹੀਂ ਕਰਦਾ, ਇਹਦੇ ਤੇ ਗੱਲਾਂ ਹੋ ਸਕਦੀਆਂ ਨੇ। ਹਿਮਾਚਲ ਪ੍ਰਦੇਸ਼ 'ਚ ਚੰਗੀ ਗੱਲ ਇਹ ਹੈ ਕਿ ਉਹਦੇ ਤੇ ਇਹ ਸਾਰੇ ਚੀਜ਼ਾਂ ਦੇ ਉੱਤੇ ਇੱਕ ਵੱਡੀ ਰਿਪੋਰਟ ਦਿੱਤੀ ਗਈ ਹੈ। ਉਹਦੇ 'ਚ ਇਨ ਇਹਨਾਂ ਚੀਜ਼ਾਂ ਦੇ ਉੱਤੇ ਕਿਹਾ ਗਿਆ ਵੀ ਇਹਦੀ ਡੋਜ਼ ਜਿਹੜੀ ਹੈਗੀ ਹੈ, ਮਤਲਬ ਐਨ ਡੀ ਪੀ ਸੀ ਐਕਟ ਦੇ ਵਿੱਚ ਜਿਹੜੀ ਥ੍ਰੀ ਟੀ ਐਚ ਪੀ ਮਤਲਬ ਡੋਜ਼ ਨਿਸ਼ਚਿਤ ਕੀਤੀ ਗਈ ਹੈ ਕਿ ਉਹਨੂੰ ਉਹਨੂੰ ਮਤਲਬ ਕਿਸ ਤਰ੍ਹਾਂ ਮਾਪਿਆ ਜਾਏਗਾ, ਇਸ ਅਸੀਂ ਉਗਾ ਲਾਂਗੇ ਤਾਂ ਉਗਾ ਕੇ ਕਿਵੇਂ ਕੋਈ ਉਹਦਾ ਤੇ ਉਹਦਾ ਕਰੇਗਾ। ਤਾਂ ਉਹਨਾਂ ਨੇ ਫਿਰ ਕਿਹਾ ਵੀ ਇੱਕ ਕਮੇਟੀ ਬਣੇਗੀ ਜਿਹੜੀ ਇਸ ਚੀਜ਼ਾਂ ਦੇ ਕਰੇਗੀ, ਇਹਦੇ ਬੀਜ ਕਿਸ ਤਰ੍ਹਾਂ ਕੌਣ ਦੇਗਾ, ਇਹ ਸਾਰੇ ਦੇ ਉੱਤੇ ਗੱਲ ਹੋਈ ਹੈ, ਕਿਸ ਤਰ੍ਹਾਂ ਵੇਚੀ ਜਾਏਗੀ, ਇਸ ਤੇ ਗੱਲ ਹੋਈ ਹੈ। ਕਾਫੀ ਲੰਬੀ ਰਿਪੋਰਟ ਹੈ ਉਹ ਜਿਹੜੀ ਮਤਲਬ ਉੱਤੇ ਪੇਸ਼ ਕੀਤੀ ਗਈ ਹੈ, ਉਹਦੇ 'ਚ ਸਾਰੀਆਂ ਚੀਜ਼ਾਂ ਦਿੱਤੀਆਂ ਨੇ। ਸੇਮ ਹੀ ਇਹਦੇ ਪੈਰਲਲੀ ਕਿ ਜੇ ਅਫੀਮ ਦੀ ਵੀ ਇਸੇ ਤਰ੍ਹਾਂ ਹੀ ਖੇਤੀ ਕੀਤੀ ਜਾਂਦੀ ਹੈ ਪੰਜਾਬ ਦੇ ਵਿੱਚ, ਤਾਂ ਕੀ ਇਸ ਤਰ੍ਹਾਂ ਦੇ ਪੈਰਾਮੀਟਰਸ ਨਹੀਂ ਲਗਾਏ ਜਾ ਸਕਦੇ, ਕੀ ਇਦਾਂ ਦੀਆਂ ਕਮੇਟੀਆਂ ਨਹੀਂ ਬਣਾਈਆਂ ਜਾ ਸਕਦੀਆਂ ਜਿਹੜੀਆਂ ਇਹਨਾਂ ਸਾਰੀ ਚੀਜ਼ਾਂ ਨੂੰ ਕੰਟਰੋਲ ਕਰੇ?
ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਨੂੰ ਲੱਗਦਾ ਕਿ ਇਹ ਚਰਚਾ ਤਾਂ ਘੱਟੋ ਘੱਟ ਹੋਣੀ ਹੀ ਚਾਹੀਦੀ ਹੈ। ਫੈਸਲਾ ਲੈਣਾ ਜਾਂ ਨਾ ਲੈਣਾ ਤਾਂ ਉਸ ਤੋਂ ਬਾਅਦ ਦੀ ਗੱਲ ਹੈ। ਪਹਿਲਾਂ ਤਾਂ ਸਾਡੀ ਪ੍ਰੋਬਲਮ ਇਹੀ ਹੈ ਕਿ ਅਸੀਂ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਹੀ ਬੰਦ ਕਰਤੀ ਹੈ, ਕੋਈ ਸੰਵਾਦ ਹੀ ਨਹੀਂ ਹੈ ਕਿਸੇ ਦੇ ਉੱਤੇ। ਹੋ ਸਕਦਾ ਕਿ ਕੋਈ ਬੰਦਾ ਇਹਨਾਂ ਸਾਰੀਆਂ ਚੀਜ਼ਾਂ ਦੇ ਅਗੇਂਸਟ ਬੋਲੇ, ਠੀਕ ਹੈ, ਉਹ ਸੁਣੋ ਤੇ ਉਹਦੀ ਉਹਦੀ ਦਲੀਲ ਨਾਲ ਉਹਨੂੰ ਕਿਵੇਂ ਕੱਟਿਆ ਜਾ ਸਕਦਾ ਹੈ ਜਾਂ ਤੁਹਾਡੀ ਦਲੀਲ ਕਿਵੇਂ ਸਟਰੋਂਗ ਹੋ ਕੇ ਦਿੱਤੀ ਜਾ ਸਕਦੀ ਹੈ, ਉਹ ਸਾਰੀਆਂ ਉੱਥੇ ਰੱਖੀਆਂ ਜਾਣਗੀਆਂ, ਰੱਖੀਆਂ ਜਾਣ। ਤਾਂ ਮੈਨੂੰ ਲੱਗਦਾ ਕਿ ਸਾਨੂੰ ਸ਼ਾਇਦ ਇੱਕ ਕੋਈ ਨਵਾਂ ਰਾਹ ਲੱਭੇ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਬਚਾ ਸਕੀਏ, ਅਸੀਂ ਆਪਣੀ ਜੇ ਡਾਈਵਰਸਿਫਿਕੇਸ਼ਨ ਵਾਲੇ ਪਾਸੇ ਜਾਣਾ ਤਾਂ ਕਮ ਸੇ ਕਮ ਉੱਧਰ ਵੀ ਜਾ ਸਕੀਏ। ਸੋ ਜੋ ਚੀਜ਼ਾਂ ਵੀ ਮਤਲਬ ਇਸ ਟਾਈਮ ਲੋੜ ਨੇ ਸਾਨੂੰ, ਉਹ ਸਾਰੀਆਂ ਅਸੀਂ ਕਰ ਸਕੀਏ।
ਦਰਅਸਲ ਅਸੀਂ ਡਰੂ ਬਿਰਤੀ ਦੇ ਲੋਕ ਹੈ ਨਾ, ਅਸੀਂ ਪਹਿਲਾਂ ਹੀ ਡਰ ਜਾਂਦੇ ਹਾਂ ਵੀ ਇਹ ਜੇ ਗੱਲ ਤੁਰੀ ਤੇ ਇਹਦੀ ਆਲੋਚਨਾ ਹੋਊਗੀ। ਵਿਅਕਤੀ ਇਹ ਗੱਲ ਵੀ ਨਹੀਂ ਕਰਨਾ ਚਾਹੁੰਦੇ ਕਿ ਤੁਸੀਂ ਨਸ਼ੇ ਨੂੰ ਪ੍ਰਮੋਟ ਕਰ ਰਹੇ ਹੋ। ਮਤਲਬ ਜਿਵੇਂ ਅਸੀਂ ਵੀ ਗੱਲ ਕਰ ਰਹੇ ਹਾਂ ਤਾਂ ਬਹੁਤ ਸਾਰੇ ਲੋਕ ਕਹਿਣਗੇ ਕਿ ਤੁਸੀਂ ਨਸ਼ੇ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ। ਮੈਂ ਪੈਂਤੀ ਕੁ ਸਾਲ ਪਹਿਲਾਂ ਜੇ ਦੇਖਦਾ ਇੱਥੋਂ ਘੁੰਮ ਕੇ ਪਿਛਾਂਹ ਨੂੰ, ਪੈਂਤੀ ਤੋਂ ਚਾਲੀ ਸਾਲ ਪਹਿਲਾਂ, ਚਾਲੀ ਸਾਲ ਤੁਸੀਂ ਦੇਖੋ ਪਿੰਡਾਂ 'ਚ ਕੋਈ ਕੋਈ ਨਸ਼ਾ ਕਰਦਾ ਹੁੰਦਾ ਸੀ, ਅਫੀਮ ਖਾਂਦਾ ਸੀ, ਉਹਨੂੰ ਅਮਲੀ ਕਹਿੰਦੇ ਸੀਗੇ, ਤੇ ਉਹ ਕੋਈ ਬਹੁਤ ਜ਼ਿਆਦਾ ਕੋਈ ਇਹ ਨਹੀਂ ਦੇਖਿਆ ਸੀ ਕਿ ਬਿਮਾਰੂ ਜਿਹੀ ਬਿਰਤੀ ਦਾ ਹੋਵੇ, ਚੰਗੇ ਭਲੇ ਕੰਮਕਾਜ ਦੂਜਿਆਂ ਨਾਲੋਂ ਵੱਧ ਕਰਨ ਵਾਲੇ ਵੀ ਲੋਕ ਹੁੰਦੇ ਸੀ। ਮੈਂ ਪਿੰਡਾਂ ਦੇ ਵਿੱਚ ਭਾਸਕਰ ਸਾਹਿਬ ਅਜੇ ਵੀ ਭੰਗ ਆਮ ਦੇਖਦਾ, ਸਾਡੇ ਕਿੰਨੀ ਫਾਲਤੂ ਥਾਵਾਂ ਦੇ ਉੱਤੇ, ਸਾਂਝੀਆਂ ਥਾਵਾਂ ਤੇ ਭੰਗ ਉੱਗੀ ਹੋਈ ਹੈ, ਭੰਗ ਮਲਦੇ ਵੀ ਲੋਕ ਦੇਖਦੇ ਆਪਾਂ। ਅਸੀਂ ਇਸ ਦੌਰ ਦੇ ਵਿੱਚ ਓਟ ਸੈਂਟਰਾਂ ਦੇ ਵਿੱਚ ਜ਼ਬਾਨ ਤੇ ਰੱਖਣ ਵਾਲੀ ਗੋਲੀ ਪ੍ਰਚਲਿਤ ਹੁੰਦੀ ਦੇਖੀਏ। ਤੁਸੀਂ ਦੇਖੋ ਨਾ ਕਿ ਓਟ ਸੈਂਟਰਾਂ ਦੇ ਬਾਹਰ, ਅੱਜ ਕੋਸ਼ਿਸ਼ ਕਰਾਂਗੇ doctor Balbir Singh health minister Punjab ਨੂੰ ਪੁੱਛਣ ਦੀ ਕਿ ਕਿੰਨੇ ਲੋਕ ਓਟ ਸੈਂਟਰਾਂ 'ਚ ਆਏ ਔਰ ਕਿੰਨੇ ਕਿੰਨੇ ਸਮੇਂ ਤੋਂ ਗੋਲੀ ਲੈਂਦੇ ਆ ਹੋ ਗਏ ਆ। ਰਿਕਾਰਡ ਤਾਂ ਹੁੰਦਾ ਹੈ, ਹਰੇ ਹਰੇਕ ਨੂੰ ਔਨ ਰਿਕਾਰਡ ਦਿੱਤੀ ਜਾਂਦੀ ਹੈ ਵੀ ਕਿੰਨੇ ਲੋਕ ਛੱਡ ਗਏ ਜੀ ਨਸ਼ਾ, ਮੰਨ ਲਓ ਕਿੰਨੇ ਸਾਲਾਂ 'ਚ ਕਿੰਨੇ ਲੋਕ ਛੱਡ ਗਏ। ਇਹ ਸਵਾਲ ਵੀ ਬਹੁਤ ਅਹਿਮ ਆ ਵੀ ਜੇ ਸਾਡੀ ਇਹ ਪ੍ਰਕਿਰਿਆ ਸਿਰੇ ਚੜ੍ਹ ਹੀ ਨਹੀਂ ਰਹੀ, ਮੰਨ ਲਓ ਕਿ ਗਿਣਤੀ ਉਵੇਂ ਦੀ ਉਵੇਂ ਓਟ ਸੈਂਟਰਾਂ 'ਚ ਉਹੀ ਲੋਕ ਵਾਰ-ਵਾਰ ਮੁੜ ਕੇ ਆ ਰਹੇ ਨੇ, ਤਾਂ ਫਿਰ ਇਹਦਾ ਬਦਲ ਕੀ ਹੈ? ਇਹ ਵੀ ਹੈਲਥ ਸੈਕਟਰੀ ਨੂੰ ਪੁੱਛਣ ਦਾ ਯਤਨ ਹੋਣਾ ਚਾਹੀਦਾ ਕਿ ਦਰਅਸਲ ਪੰਜਾਬ ਦੇ ਵਿੱਚ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਕਿੰਨੀ ਹੈ ਜਿਹੜੇ ਰਜਿਸਟਰਡ ਹੋਏ ਨੇ ਔਰ ਉਹਨਾਂ ਚੋਂ ਕਿੰਨੇ ਛੱਡ ਕੇ ਮੁੱਖ ਧਾਰਾ 'ਚ ਵਾਪਸ ਆ ਗਏ। ਹੁਣ ਸਵਾਲ ਇਸ ਕਰਕੇ ਭਾਸਕਰ ਸਾਹਿਬ ਇੱਥੇ ਉੱਠਦਾ ਹੈ ਕਿ ਜਦੋਂ ਹਿਮਾਚਲ ਇਹਦੇ ਉੱਤੇ ਰਿਪੋਰਟ ਦਿੰਦਾ ਹੈ, ਹਿਮਾਚਲ ਦਾ ਇਹ ਜਿਹੜੀ ਕਮੇਟੀ ਹੈ ਜਗਤ ਸਿੰਘ ਨੇਗੀ ਦੀ ਅਗਵਾਈ ਵਾਲੀ, ਉਹ ਕਹਿੰਦੇ ਜੀ ਜਿਹੜਾ N D P S act ਆ ਉੱਨੀ ਸੌ ਪੰਜਾਸੀ ਦਾ, ਇਹਦੇ ਤਹਿਤ ਇਹਦੇ ਸਪਸ਼ਟ ਨਿਯਮ ਬਣਾ ਲਏ ਜਾਣ। ਗੱਲ ਇਹ ਹੈ ਕਿ ਯਾਰ ਗੱਲ ਤੁਰ ਤਾਂ ਰਹੀ ਹੈ ਨਾ। ਹੁਣ ਸਾਡੇ ਇੱਥੇ ਉਹੀ ਭੰਗ ਦਾ ਮਾਮਲਾ ਸਾਡੇ ਕਿਹੜਾ ਘੱਟ ਹੈ, ਪਤਾ ਨਹੀਂ ਹੁਣ ਇਹ ਕਿਸ ਤਰ੍ਹਾਂ ਦੀ ਕਿਸਮ ਦੀ ਹੁੰਦੀ ਭੰਗ ਜਿਹੜੀ ਆਮ ਹੀ ਉੱਗੀ ਹੁੰਦੀ ਆ ਔਰ ਕਿੱਥੋਂ ਆਉਂਦੀ ਹੈ ਜੀ, ਉਹ ਉਹ ਬੀਜ ਤੋਂ ਬੀਜ ਹੀ ਅੱਗੇ ਚੱਲਦੇ ਆ। ਇਹ ਦੁਨੀਆ ਭਰ ਦੇ ਵਿੱਚ ਪਿੱਛੇ ਕੈਨੇਡਾ ਨੇ ਇਹ ਵੀ ਨਿਰਧਾਰਤ ਕਰਤਾ ਵੀ ਤੁਸੀਂ ਕਿੰਨੀ ਕੁਆਂਟੀਟੀ ਤੱਕ ਆ ਨਸ਼ਾ ਲੈ ਕੇ ਚੱਲ ਸਕਦੇ ਹੋ। ਉੱਥੇ ਭੰਗ ਦੇ ਠੇਕੇ ਆ ਗਏ।
ਅਮਰੀਕਾ ਦੀਆਂ ਤੁਸੀਂ ਕਿੰਨੀਆਂ ਸਟੇਟਾਂ ਸਰਚ ਕਰਕੇ, ਗੂਗਲ ਕਰਕੇ ਦੇਖ ਲਓ, ਜਿਨ੍ਹਾਂ ਦੇ ਵਿੱਚ ਅਲਾਉਡ ਆ ਔਰ ਜਿਹਦੇ ਵਿੱਚ ਪਾਲਿਸੀ ਦੇ ਤਹਿਤ ਆ ਰਿਹਾ, ਉਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਨਸ਼ੇੜੀ ਦੇਖਣ ਨੂੰ ਮਿਲ ਨਹੀਂ ਰਹੇ। ਜੇ ਲੋਕ ਨਸ਼ਾ ਕਰ ਵੀ ਰਹੇ ਆ ਤੇ ਉਹ ਕੰਮਕਾਜ ਵੀ ਕਰ ਰਹੇ ਆ। ਸਾਡੇ ਇੱਥੇ ਇੱਕ ਪ੍ਰਤੀਸ਼ਤ ਤਾਂ ਬਣ ਗਈ ਆ ਭਾਸਕਰ ਸਾਹਿਬ, ਨੌਜਵਾਨੀ ਚ, ਪਿੰਡਾਂ 'ਚ ਤੁਸੀਂ ਜਾ ਕੇ ਦੇਖੋ ਟੀਕੇ ਲਾਉਣ ਵਾਲਿਆਂ ਦੀ, ਡਿੱਗੇ ਪਏ ਲੋਕਾਂ ਦੀ, ਟੀਕਾ ਲਾਉਂਦਿਆਂ ਲਾਉਂਦਿਆਂ ਉਹ ਨਿਢਾਲ ਹੋ ਜਾਂਦੇ ਆ, ਦੋ ਤਿੰਨ ਘੰਟੇ ਲਈ ਪਏ ਰਹਿੰਦੇ ਨੇ। ਤੁਸੀਂ ਪਿਛਲੇ ਦੌਰ ਦੇ ਵਿੱਚ ਜੇ ਇਹਨਾਂ ਅੰਕੜਿਆਂ ਨੂੰ ਸਹੀ ਤਰੀਕੇ ਨਾਲ ਐਗਜ਼ਾਮਿਨ ਕਰੋ, ਪੰਜਾਬ ਤਰਾਸਦਿਕ ਤੌਰ ਤੇ ਦੁਖਾਂਤਕ ਪੀੜਾ ਚੋਂ ਲੰਘਿਆ, ਕਿਸੇ ਨੂੰ ਕੋਈ ਬਹੁਤੀ ਸਾਰ ਨਹੀਂ ਇਹਦੀ ਹੈਗੀ ਵੈਸੇ।
ਵੈਸੇ ਤੇ ਜੇ ਤੁਸੀਂ ਗੱਲ ਕਰ ਰਹੇ ਹੋ ਭੰਗ ਦੀ, ਯਾਨੀ ਤੁਸੀਂ ਤੁਸੀਂ ਕਹਿ ਕੇ ਹਟੇ ਹੋ ਕਿ ਵੀ ਜਗ੍ਹਾ ਜਗ੍ਹਾ ਜਿੱਥੇ ਖਾਲੀ ਜਗ੍ਹਾ ਮਿਲਦੀ ਹੈ, ਪਹਿਲੇ ਕਾਂਗਰਸ ਗਰਾਸ ਹੁੰਦੀ ਸੀਗੀ, ਉਹ ਹੁੰਦੀ ਸੀ ਉਹਨਾਂ ਜਗ੍ਹਾ ਦੇ ਉੱਤੇ ਅੱਜ ਕੱਲ੍ਹ ਭੰਗ ਹੈਗੀ ਹੈ। ਯਾਨੀ ਭੰਗ ਭੰਗ ਦੀ ਖੇਤੀ ਨੂੰ ਅਲਾਉ ਕਰਨ ਦੀ ਗੱਲ ਜਦ ਤੁਰਦੀ ਹੈ ਨਾ, ਤੇ ਪੰਜਾਬੀ ਦੇਖਦੇ ਨੇ ਆਪਣੇ ਆਲੇ ਦੁਆਲੇ, ਕਹਿੰਦੇ ਯਾਰ ਸਾਡੇ ਤੇ ਆਲੇ ਦੁਆਲੇ ਭੰਗ ਆਲਰੇਡੀ ਹੈਗੀ ਹੈ, ਉਹਦੀ ਮਾਤਰਾ ਦਾ ਨਹੀਂ ਪਤਾ ਵੀ ਪੁਆਇੰਟ ਥ੍ਰੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹ ਹੈ ਕਿ ਨਹੀਂ ਹੈ। ਹੁਣ ਇਹ ਗੱਲ ਚੱਲੀ ਹੈ ਹਿਮਾਚਲ ਤੋਂ। ਵੈਸੇ ਹਿਮਾਚਲ ਤੋਂ ਪਹਿਲੇ ਪੰਜਾਬ ਦੇ ਵਿੱਚ ਕਈ ਵਾਰ ਗੱਲ ਤੁਰ ਚੁੱਕੀ ਹੈ, ਜਿਹਦਾ ਜ਼ਿਕਰ ਇੰਦਰਪ੍ਰੀਤ ਉਹਨਾਂ ਨੇ ਕੀਤਾ ਹੈ, ਡਾਕਟਰ ਗਾਂਧੀ ਹੋਣ ਜਾਂ ਫਿਰ ਜੌਹਲ ਸਾਹਿਬ ਹੋਣ ਜਾਂ ਫਿਰ ਹੋਰ ਵੀ ਕਈ ਸ਼ਖਸ ਇੱਦਾਂ ਦੇ ਹੈਗੇ ਨੇ। ਈਵਨ ਵਿਧਾਨ ਸਭਾ ਦੇ ਵਿੱਚ ਵੀ ਇੱਕ ਵਾਰ ਮੰਗ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਹੀ ਰੱਖੀ ਸੀਗੀ ਕਿ ਭੰਗ ਦੀ ਖੇਤੀ ਜਾਂ ਅਫੀਮ ਦੀ ਖੇਤੀ ਨੂੰ ਪੰਜਾਬ ਦੇ ਵਿੱਚ ਅਲਾਉ ਕਰਨਾ ਚਾਹੀਦਾ, ਪਰ ਉੱਥੇ ਗੱਲ ਹੱਸ ਕੇ ਨਿਕਲ ਜਾਂਦੀ ਹੈ, ਕਿਉਂਕਿ ਨਸ਼ੇ ਔਰ ਪੰਜਾਬ ਦੀ ਜਦ ਗੱਲ ਹੁੰਦੀ ਹੈ ਐਦਾਂ ਲੱਗਦਾ ਵੀ ਜਿਹੜਾ ਆਮ ਬੰਦਾ ਆਮ ਬੰਦਾ ਅਫੀਮ ਦੇ ਠੇਕੇ ਜਾਏਗਾ ਤੇ ਠੇਕੇ ਤੋਂ ਅਫੀਮ ਲਏਗਾ ਤੇ ਖਾ ਲਏਗਾ। ਲੇਕਿਨ ਇਹ ਗੱਲ ਨਹੀਂ ਜਿਹੜੀ ਹਿਮਾਚਲ ਦੇ ਵਿੱਚ ਚੱਲੀ ਹੈ, ਬਕਾਇਦਾ ਇੱਕ ਕਮੇਟੀ ਬਣੀ ਹੈ, ਉਸ ਕਮੇਟੀ ਨੇ ਆਪਣੀ ਰਿਕਮੈਂਡੇਸ਼ਨ ਦਿੱਤੀ ਹੈ। ਫਿਲਹਾਲ ਦੋ ਯੂਨੀਵਰਸਿਟੀਜ਼ ਨੂੰ ਸਿਲੈਕਟ ਵੀ ਕਰ ਲਿਆ ਗਿਆ, ਉਹ ਯੂਨੀਵਰਸਿਟੀਜ਼ ਦੀ ਲੀਡਰਸ਼ਿਪ ਜਾਂ ਉਹਨਾਂ ਦੀ ਨਿਗਰਾਨੀ ਦੇ ਵਿੱਚ ਅਫੀਮ ਦੀ ਖੇਤੀ ਹੋਏਗੀ। ਔਰ ਹਿਮਾਚਲ ਦੇ ਵਿੱਚ ਆਲਰੇਡੀ ਆਲਰੇਡੀ ਕੁਝ ਖੇਤਰ ਹੈਗੇ ਨੇ, ਭਾਵੇਂ ਲੀਗਲ ਜਾਂ ਇਲੀਗਲ ਤਰੀਕੇ ਨਾਲ ਉੱਥੇ ਇਹ ਖੇਤੀ ਹੋ ਰਹੀ ਹੈ। ਔਰ ਉੱਥੇ ਤੁਹਾਨੂੰ ਯਾਦ ਹੋਏਗਾ ਇੱਕ ਮਲਾਨਾ ਪਿੰਡ ਹੈਗਾ, ਕੁੱਲੂ ਡਿਸਟ੍ਰਿਕਟ ਦੇ ਵਿੱਚ ਹੈਗਾ, ਉੱਥੇ ਇਸ ਤਰੀਕੇ ਦੇ ਨਸ਼ਿਆਂ ਦੀ ਖੇਤੀ ਆਮ ਹੁੰਦੀ ਹੈ। ਔਰ ਉਹਦੇ ਬਾਰੇ ਚ ਇਹ ਵੀ ਕਿਹਾ ਜਾਂਦਾ ਹੈ ਕਿ ਹਿਮਾਚਲ ਦੀ ਪੁਲਿਸ ਨੂੰ ਵੀ ਉੱਥੇ ਜਾਣ ਦੀ ਇਜਾਜ਼ਤ ਨਹੀਂ ਹੈਗੀ। ਯਾਨੀ ਉੱਥੇ ਇੱਕ ਆਪਣਾ ਪੁਰਾਣਾ ਕਲਚਰ ਪਿੰਡ ਦਾ, ਯਾਨੀ ਜਿਸ ਤਰ੍ਹਾਂ ਆਪਾਂ ਬਾਹਰ ਜਿਹੜੀ ਹੈ ਸਿਸਟਮ ਹੁੰਦਾ ਹੈ ਕਿ ਵਸਤੂ ਵਿਨਿਮੈ ਪ੍ਰਣਾਲੀ ਜਿਹਨੂੰ ਕਹਿੰਦੇ ਨੇ ਬਾਰਟਰ ਸਿਸਟਮ, ਉਹ ਹਜੇ ਵੀ ਉੱਥੇ ਚੱਲ ਰਿਹਾ। ਪਰ ਉਸ ਜਗ੍ਹਾ ਦੇ ਉੱਤੇ ਅਫੀਮ ਦੀ ਜਾਂ ਕਿਸੇ ਵੀ ਤਰੀਕੇ ਦੇ ਨਸ਼ੇ ਦੀ ਖੇਤੀ ਅਲਾਊਡ ਹੈ, ਭਾਵੇਂ ਇਲੀਗਲੀ ਅਲਾਊਡ ਹੈ। ਔਰ ਅੱਜ ਤੱਕ ਹਿਮਾਚਲ ਦੀ ਪੁਲਿਸ ਉੱਥੇ ਜਾਣ ਤੋਂ ਕਤਰਾਂਦੀ ਹੈ ਔਰ ਨਹੀਂ ਜਾਂਦੀ ਵੀ ਨਹੀਂ। ਇੱਕ ਜਗ੍ਹਾ ਹੈਗਾ ਜਿਹੜਾ ਪਿੰਡ ਦਾ ਬਾਰਡਰ ਬਣਿਆ ਹੋਇਆ ਹੈ, ਔਰ ਇਸ ਤਰੀਕੇ ਨਾਲ ਕਈ ਪਿੰਡ ਹੈਗੇ ਨੇ ਹੋਰ ਜਿਹੜੇ ਸਿਰਮੌਰ ਡਿਸਟ੍ਰਿਕਟ ਦੇ ਵਿੱਚ ਵੀ ਕੁਝ ਐਦਾਂ ਦੀ ਜਗ੍ਹਾ ਹੈਗੀ ਹੈ ਜਿੱਥੇ ਆਲਰੇਡੀ ਖੇਤੀ ਹੋ ਰਹੀ ਹੈ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਇਹਨੂੰ ਲੀਗਲਾਈਜ਼ ਕਰਨਾ, ਲੀਗਲਾਈਜ਼ ਕਰਨ ਦਾ ਮਤਲਬ ਜਦ ਪੰਜਾਬੀ ਦੇਖਦੇ ਆ ਨਾ ਜਾਂ ਪੰਜਾਬੀ ਡਿਸਕਸ ਕਰਦੇ ਆ, ਐਦਾਂ ਲੱਗਦਾ ਵੀ ਕੋਈ ਵੀ ਅਫੀਮ ਤੋੜ ਕੇ ਖਾ ਲੂਗਾ ਜਾਂ ਕੋਈ ਵੀ ਜਿਹੜਾ ਭੰਗ ਪੁੱਟ ਕੇ ਖਾ ਲੂਗਾ। ਇਹ ਨਹੀਂ ਹੈਗੀ ਗੱਲ। ਇਹਦੇ ਮੈਡੀਕਲ ਪਰਪਸ ਵਾਸਤੇ ਫਿਰ ਅੱਗੇ ਚੱਲ ਕੇ ਹੋਰ ਵੀ ਡਿਸਕਸ਼ਨ ਹੋ ਸਕਦੀ ਹੈ, ਕੋਈ ਠੇਕੇ ਵਗੈਰਾ ਖੋਲ੍ਹਣ ਦੀ ਗੱਲ। ਮੱਧ ਪ੍ਰਦੇਸ਼ ਦੇ ਵਿੱਚ ਠੇਕੇ ਹੈ ਕਿ ਨਹੀਂ ਹੈ ਮੈਨੂੰ ਨਹੀਂ ਪਤਾ, ਪਰ ਰਾਜਸਥਾਨ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀਗੇ, ਪਰ ਕੁਝ ਟਾਈਮ ਤੋਂ ਉਹ ਬੰਦ ਪਏ ਨੇ। ਇਹਦਾ ਅਸਰ ਕੀ ਪਏਗਾ? ਕਿਉਂ ਕੈਨੇਡਾ, ਜਰਮਨੀ ਤੇ ਯੂ ਐਸ ਵਰਗੇ ਜਿਹੜੇ ਕੰਟਰੀ ਹੈਗੀ ਹੈ, ਉਹਨਾਂ ਨੇ ਇੱਕ ਲਿਮਿਟਿਡ ਮਾਤਰਾ ਦੇ ਵਿੱਚ ਇਦਾਂ ਦੇ ਨਸ਼ਿਆਂ ਨੂੰ ਅਲਾਉ ਕੀਤਾ। ਇਹ ਸਾਰੀ ਗੱਲਾਂ ਨੂੰ ਸਟੱਡੀ ਕਰਨ ਦੀ ਲੋੜ ਹੈ ਔਰ ਇਸ ਮੁੱਦੇ ਦੇ ਉੱਤੇ ਅੱਖਾਂ ਬੰਦ ਕਰ ਲੈਣਾ ਹੱਲ ਨਹੀਂ ਹੈਗਾ। ਔਰ ਉਹ ਵੀ ਖਾਸ ਕਰਕੇ ਤਦ ਜਦ ਪੰਜਾਬ ਦੀ ਐਗਰੀਕਲਚਰ ਸੰਕਟ ਦੇ ਵਿੱਚ ਹੋਏ, ਉਸ ਵਕਤ ਕੋਈ ਅਲਟਰਨੇਟਿਵ ਡਾਈਵਰਸਿਫਿਕੇਸ਼ਨ ਦੀ ਆਪਾਂ ਗੱਲਾਂ ਤੇ ਕਰਦੇ ਹਾਂ, ਪਰ ਇਹ ਕੰਟਰੋਲਡ ਖੇਤੀ ਡਾਈਵਰਸਿਫਿਕੇਸ਼ਨ ਦਾ ਮੋਡ ਨਹੀਂ ਹੈ। ਇਹ ਤੇ ਇੱਕ ਨਵਾਂ ਇੱਕ ਜ਼ਰੀਆ ਇਨਕਮ ਦਾ ਔਰ ਦੂਜੇ ਪਾਸੇ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਕੱਢਣ ਵਾਸਤੇ ਉਹ ਅਗਰ ਲਿਮਿਟਿਡ ਤਰੀਕੇ ਨਾਲ, ਕੰਟਰੋਲਡ ਤਰੀਕੇ ਨਾਲ ਖੇਤੀ ਅਲਾਉ ਕਰਦੇ ਨੇ ਤੇ ਇਹਦਾ ਹੋ ਸਕਦਾ ਪੰਜਾਬ ਨੂੰ ਫਾਇਦਾ ਹੋਏ। ਇਸ ਗੱਲ ਦੇ ਉੱਤੇ ਸੀਰੀਅਸਲੀ ਸੋਚਣ ਦੀ ਲੋੜ ਹੈ।
ਭਾਸਕਰ ਸਾਹਿਬ, ਕਦੇ ਭੰਗ ਦੇ ਪਕੌੜੇ ਖਾਧੇ ਜੀ ਕਿ ਨਹੀਂ?
ਇੱਕ ਵਾਰ ਖਾਧੇ ਸੀ ਜੀ, ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਕਦੇ ਵੀ ਖਾਣ ਦਾ ਨਾ ਤੇ ਇੱਛਾ ਹੋਈ, ਔਰ ਜਿੱਥੇ ਭੰਗ ਦੇ ਪਕੌੜੇ ਹੁੰਦੇ ਆ ਉੱਥੋਂ ਆਪਾਂ ਦੂਰ ਹੀ ਭੱਜਦੇ ਆ। ਔਰ ਮੇਰੇ ਖਿਆਲ ਨਾਲ ਇਹ ਉੱਨੀ ਸੌ ਤਰਾਨਵੇਂ 'ਚ ਮੈਂ ਗਲਤੀ ਨਾਲ ਖਾ ਲਏ ਸੀਗੇ ਤੇ ਉਸ ਤੋਂ ਬਾਅਦ ਅੱਜ ਤੱਕ ਮੈਨੂੰ ਭੰਗ ਭੰਗ ਦਾ ਨਸ਼ਾ ਬਹੁਤ ਡਰਾਵਨਾ ਹੁੰਦਾ। ਔਰ ਉਸ ਤੋਂ ਬਾਅਦ ਜਿੰਨਾ ਕੁ ਡਰ ਲੱਗਦਾ ਨਾ ਤੁਹਾਨੂੰ, ਪੱਖਾ ਚੱਲਦਾ ਰਹਿੰਦਾ, ਤੁਸੀਂ ਹੱਸਦੇ ਰਹਿੰਦੇ ਹੋ। ਫਿਲਮਾਂ ਦੇ ਵਿੱਚ ਜੈ ਜੈ ਸ਼ਿਵ ਸ਼ੰਕਰ ਵਾਲੇ ਸਾਈਡ ਦੇ ਉੱਤੇ ਤਾਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਵੀ ਬੜੀ ਵਧੀਆ ਚੀਜ਼ ਹੈ, ਪਰ ਕਦੀ ਅਗਰ ਤੁਸੀਂ ਕੰਜ਼ਿਊਮ ਕਰੋ ਤੇ ਉਸ ਤੋਂ ਬਾਅਦ ਜਿਹੜਾ ਡਰਾਵਨਾ ਨਸ਼ਾ ਹੈ ਨਾ, ਉਸ ਤੋਂ ਬਚ ਕੇ ਰਹਿਣਾ ਚਾਹੀਦਾ। ਔਰ ਜਿਹਨੇ ਕੀਤਾ ਹੋਏਗਾ ਉਹਨੂੰ ਮੇਰੇ ਖਿਆਲ ਨਾਲ ਮੇਰੀ ਗੱਲ ਤੋਂ ਇਤਫਾਕ ਰੱਖਦੇ ਹੋਣਗੇ। ਔਰ ਉਹ ਉੱਨੀ ਸੌ ਤਿਰਾਨਵੇਂ ਤੋਂ ਲੈ ਕੇ ਅੱਜ ਤੱਕ ਭੰਗ ਤੋਂ ਤੋਂ ਮੈਂ ਦੂਰ ਹੀ ਭੱਜਦਾ ਕਿ ਵੀ ਕਦੀ ਜ਼ਿੰਦਗੀ 'ਚ ਭੰਗ ਨਹੀਂ ਪੀਣੀ।
ਇੰਦਰਪ੍ਰੀਤ ਜੀ, ਪੰਜਾਬ ਦੇ ਆਮ ਹੀ ਮੇਲਿਆਂ 'ਚ ਨਾ ਕੋਈ ਇੱਕ ਅੱਧੀ ਕਾਰਨਰ ਜ਼ਰੂਰ ਹੁੰਦੀ ਸੀ ਵੀ ਇਹ ਭੰਗ ਵਾਲੇ ਪਕੌੜੇ ਉੱਥੋਂ ਮਿਲਦੇ ਜੀ। ਤੁਸੀਂ ਦੇਖੋ ਆਮ ਤੌਰ ਤੇ ਜਿਹੜੇ ਨਾ ਕਈ ਵਾਰੀ ਤੁਸੀਂ ਰਾਹ ਜਾਂਦਿਆਂ ਵੀ ਦੇਖਦੇ ਹੋ ਕਿ ਮੇਲਾ ਲੱਗਿਆ, ਰੋਡ ਦੇ ਦੋਨੇ ਪਾਸੇ ਦੁਕਾਨਾਂ ਸਜੀਆਂ ਤੇ ਇੱਕ ਪਾਸੇ ਭੰਗ ਵਾਲੇ ਪਕੌੜੇ ਵੀ ਹੁੰਦੇ।
ਜੀ।
ਪੰਜਾਬ 'ਚ ਚਲੋ ਸ਼ਰਦਾਈ ਤਾਂ ਨਿਹੰਗ ਸਿੰਘਾਂ ਦਾ ਇੱਕ ਸ਼ੌਂਕ ਹੈ, ਖਸਖਸ ਦੇ ਨਾਲ ਹੋਰ ਚੀਜ਼ਾਂ ਵਿੱਚ ਮਿਲਾ ਕੇ ਤੇ ਕਿਤੇ ਥੋੜ੍ਹੀ ਜਿਹੀ ਭੰਗ ਵੀ ਪਾਤੀ ਜਾਂਦੀ ਆ। ਸਾਡੇ ਪੋਲੀਟੀਕਲ ਬੰਦੇ ਵੀ ਬਾਟਾ ਹੱਥ ਫੜ ਕੇ ਮੂੰਹ ਨੂੰ ਲਾਉਂਦੇ ਕਈ ਵਾਰੀ ਦੇਖੇ ਜਾਂਦੇ ਆ। ਖੈਰ ਆਪਾਂ ਮੈਂ ਤਾਂ ਤੁਹਾਨੂੰ ਤਾਂ ਬਿਲਕੁਲ ਇੰਦਰਪ੍ਰੀਤ ਜੀ ਪੁੱਛਦਾ ਚੰਗਾ ਨਹੀਂ ਲੱਗਦਾ, ਕਿਉਂਕਿ ਤੁਸੀਂ ਤਾਂ ਕਦੇ ਟੱਚ ਹੀ ਨਹੀਂ ਕਿਸੇ ਨਸ਼ੇ ਨੂੰ ਕੀਤਾ ਸ਼ਾਇਦ, ਜਾਂ ਕੀਤਾ ਕਦੇ?
ਨਹੀਂ, ਮੈਂ ਨਹੀਂ ਕਦੇ ਕੀਤਾ ਜੀ।
ਦਰਸ਼ਕਾਂ ਤੋਂ ਆਪਾਂ ਰਾਏ ਜ਼ਰੂਰ ਮੰਗਾਂਗੇ ਕਿ ਜਿਹੜੀ ਅਸੀਂ ਇਹ ਗੱਲਬਾਤ ਕਰ ਰਹੇ ਹਾਂ ਇਹਦਾ ਹਰਗਿਜ਼ ਮਤਲਬ ਕਿਸੇ ਨਸ਼ੇ ਨੂੰ ਪ੍ਰਮੋਟ ਕਰਨਾ ਨਹੀਂ, ਪਰ ਪੰਜਾਬ ਦੀਆਂ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਤੋਂ ਭੱਜ ਜਾਣਾ ਵੀ ਮੈਨੂੰ ਲੱਗਦਾ ਮਿਹਣਾ ਹੈ। ਤੁਹਾਨੂੰ ਥੋੜ੍ਹਾ ਜਿਹਾ ਗਰਾਊਂਡ ਰਿਐਲਿਟੀਜ਼ ਨਾਲ ਖਹਿ ਕੇ ਤੁਰਨਾ ਪਊਗਾ, ਅਦਰਵਾਈਜ਼ ਜੋ ਵਾਪਰ ਰਿਹਾ ਉਹ ਕਿਸੇ ਦੁਖਾਂਤ ਤੋਂ ਘੱਟ ਨਹੀਂ ਹੈ।